CM maan ਦੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਬਣੀ ਪੰਚਾਇਤ। ਸੰਗਰੂਰ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਨਾਲ ਚੁਣਿਆ ਗਿਆ ਸਰਪੰਚ। CM ਨੇ ਪਿੰਡ ਪਹੁੰਚ ਕੇ ਸਰਬਸੰਮਤੀ ਦੀ ਅਪੀਲ ਕੀਤੀ ਸੀ। ਸੋ ਅਪੀਲ ਤੇ ਦੋ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਸਨ। ਸੋ ਸੰਗਰੂਰ ਦੇ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ। ਦੱਸ ਦਈਏ ਕਿ cm maan ਦਾ ਇਹ ਪਿੰਡ ਹੈ, ਸੰਗਰੂਰ ਦਾ ਪਿੰਡ ਸਤੌਜ, ਜਿੱਥੇ ਕਿ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ cm maan ਪਹੁੰਚੇ ਸਨ ਆਪਣੇ ਪਿੰਡ, ਜਿੱਥੇ ਕਿ ਉਹਨਾਂ ਨੇ ਸਰਬਸੰਮਤੀ ਨਾਲ ਪੰਚਾਇਤ ਚੁਣਨ ਦੀ ਅਪੀਲ ਕੀਤੀ ਗਈ ਸੀ। ਸੋ ਇਸੇ ਨੂੰ ਮੁੱਖ ਰੱਖਦੇ ਹੋਏ ਦੋ ਉਮੀਦਵਾਰਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਵੀ ਵਾਪਸ ਲੈ ਲਏ ਗਏ ਤੇ ਅੱਜ ਜਿਹੜੀ ਕਿ ਸਰਬਸੰਮਤੀ ਦੇ ਨਾਲ ਆਪਣਾ ਸਰਪੰਚ ਚੁਣ ਲਿਆ ਗਿਆ। ਸੋ ਪਿੰਡ ਸਤੌਜ ਦੇ ਵਿੱਚ ਸਰਬਸੰਮਤੀ ਨਾਲ ਬਣੀ ਹੈ ਪੰਚਾਇਤ। cm maan ਦੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ।
ਜਾਂਦੀ ਆ ਤਾਂ ਜਿਹੜੇ ਹੋਰ ਫ- ਫਾਲਤੂ ਖਰਚੇ ਹੁੰਦੇ ਨੇਗੇ ਚੋਣਾਂ ਵਿੱਚ, ਉਹਨਾਂ ਤੋਂ ਬਚਤ ਹੁੰਦੀ ਆ ਤੇ ਪਿੰਡ ਦਾ ਭਾਈਚਾਰਾ ਤੇ ਏਕਾ ਬਣਿਆ ਰਹਿੰਦਾ ਹੈਗਾ ਤੇ ਪਿੰਡ ਦਾ ਵਿਕਾਸ ਇਹਦੇ ਨਾਲ ਜ਼ਿਆਦਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਤਿੰਨ ਤਰੀਕ ਨੂੰ ਇੱਥੇ ਆਏ ਸੀਗੇ ਅ, ਸਤੌਜ ਪਿੰਡ 'ਚ ਪੂਰੇ ਪੰਜਾਬ ਨੂੰ ਸੁਨੇਹਾ ਦੇਣ ਲਈ ਵੀ ਸਰਬਸੰਮਤੀ ਕਰੋ। ਸਾਡੀ ਉਹ- ਉਸੇ ਦਿਨ ਤੋਂ ਉਦੋਂ ਪਹਿਲਾਂ ਦੀ ਕੋਸ਼ਿਸ਼ ਚੱਲ ਰਹੀ ਸੀ ਸਰਬਸੰਮਤੀ ਅ, ਕਰਨ ਲਈ ਤੇ ਸਾਰਾ ਕੁਝ ਓਕੇ ਹੋਇਆ ਪਿਆ ਸੀਗਾ ਤੇ ਸਹਿਮਤੀ ਬਣੀ ਬਣੀ ਪਈ ਸੀ ਤੇ ਸਿਰਫ ਸੱਤ ਤਰੀਕ ਜਿਹੜੇ ਕਾਨੂੰਨੀ ਤੌਰ ਤੇ ਕਾਗਜ਼ ਵਾਪਸ ਲੈਣ ਦੀ ਡੇਟ ਹੁੰਦੀ ਆ, ਉਹਦੀ ਵੇਟ ਕਰ ਰਹੇ ਸੀ ਤੇ ਵੀ ਅ, ਪ੍ਰਕਿਰਿਆ ਇਹਨਾਂ ਦੀ ਕਾਗਜ਼ ਵਾਪਸ ਲੈਣ ਦੀ ਪੂਰੀ ਹੋ ਜੇ ਤੇ ਇਹ ਸਾਰੀ ਖੁਸ਼ਖਬਰੀ ਅਸੀਂ ਪੂਰੇ ਪੰਜਾਬ ਨੂੰ ਦੇ ਸਕੀਏ। CM ਸਾਹਿਬ ਨੂੰ ਵੀ ਅਸੀਂ ਬਹੁਤ ਬਹੁਤ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ, ਉਹਨਾਂ ਦੇ ਪਿੰਡ 'ਚ ਸਰਪੰਚ ਸਰਬਸੰਮਤੀ ਨਾਲ ਚੁਣਿਆ ਗਿਆ।